ਜੀ, ਮੈਂ ਚਮਕੌਰ ਸਿੰਘ ਕੁੱਟੇ ਅਹਿਮਦਪੁਰਾ ਮਹਿਰਾਜ ਤੋਂ। ਅੱਜ ਮਿਲਦੇ ਹਾਂ ਜੀ ਨਵੀਂ ਵੀਡੀਓ, ਨਵਾਂ ਸਰਪੰਚ, ਨਵੀਂ ਪੰਚਾਇਤ, ਨਵਾਂ ਪਿੰਡ। ਉੱਥੇ ਮਿਲਾਉਣੇ ਜੀ ਆਪਾਂ ਸਰਪੰਚ ਦਰਸ਼ਨ ਸਿੰਘ ਜੀ, ਉਹਨਾਂ ਦੇ ਘਰੋਂ ਆ, ਉਹਨਾਂ ਦੀ ਪਤਨੀ ਬਣੀ ਹੈ ਜੀ ਸਰਪੰਚ, ਉਹਨਾਂ ਨੂੰ ਮਿਲਦੇ ਹਾਂ ਆਪਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਆਜੋ ਜੀ, ਆਪਾਂ ਤੁਹਾਨੂੰ ਮਿਲਾਉਣੇ ਉਹਨਾਂ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਰਪੰਚ ਜੀ।
ਸਭ ਵਧਾਈਆਂ ਤੁਹਾਨੂੰ ਬਹੁਤ।
ਹਾਂਜੀ ਹਾਂਜੀ, ਇਹ ਹੈ ਜੀ ਆਪਣੇ ਸਰਪੰਚ ਦਰਸ਼ਨ ਸਿੰਘ ਜੀ ਤੇ ਉਹਨਾਂ ਦੀ ਧਰਮ ਪਤਨੀ ਜੀ। ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੇ ਨਾਲੇ ਪਿੰਡ ਵਾਲਿਆਂ ਦਾ ਧੰਨਵਾਦ ਕਰਦੇ ਹਾਂ ਜੀ ਆਪਾਂ। ਪਿੰਡ ਵਾਲਿਆਂ ਵਾਸਤੇ ਜੀ ਤੁਸੀਂ ਕੀ ਆਪਣਾ ਵਿਚਾਰ ਕਹੋਗੇ ਜੀ ਹੁਣ?
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਨਿਮਾਣੇ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਤੇ ਬਹੁਤ ਵੱਡਾ ਤਾਜ ਜੋ ਪਿੰਡ ਦੀ ਮੇਨ ਜ਼ਿੰਮੇਵਾਰੀ ਬਣਦੀ ਹੈ ਉਹ ਸੌਂਪ ਕੇ ਇਹ ਜ਼ਿੰਮੇਵਾਰੀ ਮੇਰੇ ਹੱਥਾਂ 'ਚ ਦਿੱਤੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂਜੀ,
ਮੈਂ ਸਾਰੇ ਨਗਰ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਠੀਕ ਹੈ ਜੀ। ਠੀਕ। ਤੇ ਆਪਣੇ ਜੀ ਪਿੰਡ ਦੀ ਸਾਰੀ ਟੋਟਲ ਵੋਟ ਕਿੰਨੀ ਹੈ ਜੀ?
ਆਪਣੇ ਪਿੰਡ ਦੀ ਟੋਟਲ ਵੋਟ ਲਗਭਗ 2050 ਹੈ ਜੀ ਤਕਰੀਬਨ।
2050, ਠੀਕ ਹੈ ਜੀ। ਤੇ ਕਿੰਨੀ ਆਪਣੀ ਪੋਲ ਹੋਈ ਹੈ ਜੀ?
ਆਪਣੀ 1712 ਕੁ ਵੋਟਾਂ ਪੋਲ ਹੋਈ।
ਠੀਕ ਹੈ ਜੀ। ਆਪਾਂ ਨੂੰ ਤੁਹਾਨੂੰ ਕਿੰਨੀ ਪਈ ਹੈ ਜੀ, ਵਿਰੋਧੀ ਨੂੰ ਕਿੰਨੀ ਪਈ ਹੈ ਜੀ?
ਆਪਾਂ ਨੂੰ 840 ਤੇ ਵਿਰੋਧੀ ਨੂੰ 837।
ਜੀ ਬਸ ਸਿਰਫ ਤਿੰਨ ਵੋਟਾਂ ਦਾ ਹੀ ਫਰਕ ਹੈ ਜੀ।
ਹਾਂਜੀ ਹਾਂਜੀ, ਬਹੁਤ ਵੱਡੀ ਫਸਵੀਂ ਟੱਕਰ ਸੀ, ਬਹੁਤ ਘੱਟ ਮਾਰਜਨ ਸੀ।
ਉਦੋਂ ਤਾਂ ਬਹੁਤ ਜ਼ਿਆਦਾ ਟਫ ਮੁਕਾਬਲਾ ਸੀਗਾ ਜੀ।
ਹਾਂਜੀ ਹਾਂਜੀ,
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ, ਇਹਦੇ ਵਿੱਚ ਤੁਹਾਨੂੰ ਕੋਈ ਸ਼ੱਕ ਤਾਂ ਨਹੀਂ ਵੀ ਐਂ ਕਰਕੇ ਵੀ ਜਿਹੜੇ ਤਿੰਨ ਵੋਟਾਂ ਨਾਲ ਜਿੱਤ ਹੋਈ ਹੈ ਵੀ ਇਹ ਵੱਧ ਵੀ ਸਕਦੀ ਸੀ ਜਾਂ ਠੀਕ ਹੈ ਜੀ?
ਮੁਕਾਬਲਾ ਹੀ ਇੰਨਾ ਟਫ ਹੋ ਚੁੱਕਿਆ ਸੀਗਾ ਜੀ।
ਹਾਂਜੀ ਹਾਂਜੀ, ਵੀ ਕੋਈ ਵੀ ਸਰਕਾਰ ਵੱਲੋਂ ਕੋਈ MLA ਵੱਲੋਂ ਕੋਈ ਉਹ ਤਾਂ ਨਹੀਂ?
ਹਾਂ, ਨਹੀਂ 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 ਨਹੀਂ।
ਚਲੋ ਠੀਕ ਹੈ ਜੀ। ਤੇ ਹੁਣ ਚਲੋ ਵਧੀਆ ਹੋ ਗਿਆ ਜੀ, ਸੁੱਖ ਸ਼ਾਂਤੀ ਨਾਲ ਵਧੀਆ ਨਿਬੜ ਗਈਆਂ ਵੋਟਾਂ ਜੀ, ਆਪਣੇ ਰੌਲੇ ਰੱਪੇ ਤੋਂ ਰਹਿਤ।
ਹਾਂਜੀ
ਤੇ ਹੁਣ ਆਪਣਾ ਵੀ ਪਿੰਡ ਵਾਸਤੇ ਕੋਈ ਅੱਗੇ ਨਵਾਂ ਕਦਮ ਜੀ, ਆਪਾਂ ਕੋਈ ਨਵਾਂ ਕੰਮ ਜਿਹੜਾ ਕਰਨ ਜਾ ਰਹੇ ਹਾਂ ਪਿੰਡ ਵਾਸਤੇ ਜੀ, ਤੇ ਉਹਦੇ ਬਾਰੇ ਕੋਈ ਦੱਸੋ ਜੀ।
ਜੀ। ਦੇਖੋ, ਸਭ ਤੋਂ ਪਹਿਲਾਂ ਤਾਂ ਆਪਾਂ ਪਰਮਾਤਮਾ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਪਹਿਲਾਂ ਮੇਰੇ ਡੈਡੀ ਮੈਂਬਰ ਰਹੇ, ਪੰਚਾਇਤ ਮੈਂਬਰ ਰਹੇ, ਮੇਰੇ ਮਾਤਾ ਜੀ ਮੈਂਬਰ ਰਹੇ।
ਠੀਕ ਹੈ ਜੀ। ਹਾਂਜੀ ਹਾਂਜੀ,
ਉਸ ਤੋਂ ਬਾਅਦ ਮੈਨੂੰ ਸੋਸਾਇਟੀ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਵੀ ਬਣਾਇਆ ਤੇ ਮੈਂਬਰ ਵੀ ਬਣਾਇਆ,
ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਤੇ ਬਲਾਕ ਸੰਮਤੀ ਦੀ ਚੋਣ ਵੀ ਜਿਹੜੀ ਆ ਕਿ ਉਹ ਆਪਾਂ ਜਿੱਤੀ, ਤੇ ਅੱਜ ਬਹੁਤ ਵੱਡਾ ਤਾਜ, ਵੱਡਾ ਤਾਜ ਬਖਸ਼।
ਅੱਛਾ ਜੀ, ਠੀਕ ਹੈ ਜੀ। ਫਿਰ ਤਾਂ ਇਹ ਤਾਂ ਕੋਈ ਵੱਡਾ, ਹਾਂਜੀ, ਫਿਰ ਤਾਂ ਸ਼ੁਰੂ ਤੋਂ ਤੁਸੀਂ ਮੰਨ ਲਓ ਵੀ ਐਕਟਿਵ ਹੋ ਜੀ ਫਿਰ ਲੋਕਾਂ ਦੀ ਸੇਵਾ 'ਚ।
ਮੈਂ ਤਕਰੀਬਨ ਰਾਜਨੀਤੀ 'ਚ ਤਾਂ ਨਹੀਂ ਕਹਿ ਸਕਦਾ ਵੀ ਮੈਂ ਪਹਿਲਾਂ ਤੋਂ ਐਕਟਿਵ ਹਾਂ।
ਹਾਂਜੀ ਹਾਂਜੀ, ਸੇਵਾ 'ਚ, ਹਾਂਜੀ, ਸੇਵਾ 'ਚ।
ਹਾਂ, ਸੇਵਾ ਦੇ ਵਿੱਚ ਮੈਂ ਤਕਰੀਬਨ 2008 ਤੋਂ, ਰਾਜਨੀਤੀ ਦੇ ਵਿੱਚ ਕਹਿ ਲਓ ਵੀ 2008 ਤੋਂ, ਉਦੋਂ ਮੈਂ ਸੋਸ਼ਲ ਵਰਕਿੰਗ ਤੌਰ ਤੇ ਵੀ ਕੰਮ ਕਰਨਾ ਸ਼ੁਰੂ ਕੀਤਾ।
ਅੱਛਾ ਜੀ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਤੇ ਆਪਣੇ ਜੀ ਪਿੰਡ ਵਾਸਤੇ ਜੀ ਕੋਈ ਨਵਾਂ ਪ੍ਰੋਜੈਕਟ ਜਿਹੜਾ ਤੁਸੀਂ ਲਿਆ ਰਹੇ ਹੋ ਜੀ, ਦਰਸ਼ਨ ਸਿੰਘ ਸਰਪੰਚ ਜਿਹੜਾ ਨਵਾਂ ਆਪਣੇ ਪਿੰਡ ਗੰਗਾ ਵਾਸਤੇ ਲਿਆ ਰਹੇ ਨਵਾਂ ਕੋਈ, ਜਿਹੜਾ ਕੋਈ ਪਿੰਡ ਕੰਮ ਰੁਕਿਆ ਵਾ ਜਾਂ ਉਹ ਆਪਾਂ ਸਿਰੇ ਲਾਉਣਾ ਗਾ, ਜਾਂ ਕੋਈ ਆਪਣਾ ਨਵਾਂ ਗੱਲ ਸੋਚੀ ਆ ਵੀ ਆਪਾਂ ਆਹ ਪਿੰਡ ਵਿੱਚ ਆਹ ਕੰਮ ਕਰਨਾ ਜੀ, ਠੀਕ ਆ, ਹਰੇਕ ਵਰਗ ਨੂੰ ਫਾਇਦਾ ਹੋਵੇ, ਅਮੀਰ ਗਰੀਬ ਤਕੜੇ ਮਾੜੇ ਸਭ ਨੂੰ।
ਦੇਖੋ, ਸਰਪੰਚ ਸ਼ਾਇਦ ਹਰ ਇੱਕ ਦੀ ਸੋਚ ਹੁੰਦੀ ਹੈ ਵੀ ਮੈਂ ਕੁਝ ਚੰਗਾ ਕਰਾਂ, ਮੇਰੇ ਨਗਰ ਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਜਿੰਨਾ ਕਿ ਮੈਂ ਦੇਖਿਆ, ਸਾਡੇ ਵਾਟਰ ਵਰਕਸ ਦਾ ਜਿਹੜਾ ਸੀਗਾ ਕੰਮ, ਉਹ ਕਾਫੀ ਸਮੇਂ ਤੋਂ ਲਟਕਿਆ ਪਿਆ ਸੀ।
ਹਾਂਜੀ ਹਾਂ, ਠੀਕ ਹੈ ਜੀ। ਪੀਣ ਵਾਲੇ ਪਾਣੀ ਦੀ ਸਮੱਸਿਆ ਜੀ।
ਪੀਣ ਵਾਲੇ ਪਾਣੀ ਦੀ ਸਮੱਸਿਆ ਸੀ।
ਹਾਂਜੀ।
ਪਿੰਡ ਦੀਆਂ ਗਲੀਆਂ ਦੇ ਵਿੱਚ ਪਾਈਪਾਂ ਪਾ ਕੇ ਗਲੀਆਂ ਵੀ ਤਕਰੀਬਨ ਪੱਟੀਆਂ ਪਈਆਂ ਸੀ, ਉਹ ਕੰਮ ਵੀ ਅਟਕਿਆ ਪਿਆ ਸੀ।
ਠੀਕ ਹੈ ਜੀ। ਠੀਕ ਹੈ ਜੀ।
ਸਾਰੇ ਜਾਣੇ ਦੇਖਦੇ ਸੀ ਵੀ ਜੇ ਇਹ ਕੰਮ ਚੱਲੇ ਤਾਂ ਚੱਲ ਲੋਕਾਂ ਨੂੰ ਜਿਹੜੀ ਪਾਣੀ ਦੀ ਸਮੱਸਿਆ ਦਾ ਹੱਲ ਹੋ ਜੇ। ਸਭ ਤੋਂ ਪਹਿਲਾਂ ਅਸੀਂ ਉਸ 'ਤੇ ਹੀ ਪਹਿਰਾ ਦੇਣ ਜਾ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤਕਰੀਬਨ ਠੇਕੇਦਾਰ ਸਾਹਿਬ ਉੱਥੇ ਪਹੁੰਚ ਚੁੱਕੇ ਆ।
ਹਾਂਜੀ।
ਉਸ 'ਤੇ ਵੀ ਯਾਨੀ ਸਾਡੀ ਕੋਸ਼ਿਸ਼ ਆ ਵੀ ਪਹਿਲਾਂ ਪਾਣੀ ਦਾ ਉਹ, ਫਿਰ ਉਸ ਤੋਂ ਬਾਅਦ ਜੇ ਗੱਲ ਲਈਏ ਤਾਂ ਸਾਡੇ ਛੱਪੜਾਂ ਦੇ ਨਿਕਾਸ ਦਾ ਸਭ ਤੋਂ ਵੱਡਾ ਮੁੱਦਾ, ਉਹਨੂੰ ਵੀ ਇੱਕ ਪਲੈਨਿੰਗ ਤਹਿਤ ਸਾਡਾ ਇੱਛਾ ਹੈ ਵੀ ਉਸ ਪਾਣੀ ਦਾ ਜਿਹੜਾ ਨਿਕਾਸ ਹੈ ਚੰਗੇ ਸਲੀਕੇ ਨਾਲ, ਚੰਗੇ ਢੰਗ ਨਾਲ ਕੀਤਾ ਜਾਵੇ।
ਠੀਕ ਹੈ ਜੀ। ਠੀਕ ਹੈ ਜੀ। ਗੰਦੇ ਪਾਣੀ ਦਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨਵਾਂ ਕੋਈ ਰਿਐਕਸ਼ਨ, ਕੋਈ ਜਿਵੇਂ ਕੋਈ ਨਸ਼ੇ ਪੱਤੇ ਵਾਲਾ ਕੋਈ ਬੰਦਾ ਜਾਂ ਕੋਈ ਗਲਤ ਕੋਈ ਪਿੰਡ ਦੇ ਵਿੱਚ ਵਿਚਾਰਧਾਰਾ ਵਾਲਾ ਬੰਦਾ ਹੈਗਾ, ਉਹਦੇ ਹਿਸਾਬ ਨਾਲ ਕੀ ਹੋਊਗਾ ਜੀ ਆਪਣਾ?
ਦੇਖੋ, ਬਹੁਤ ਵਧੀਆ ਸਵਾਲ ਕੀਤਾ ਜੀ।
ਹਾਂਜੀ।
ਜਿਹੜਾ ਨਾ ਆਪਣਾ ਨਸ਼ੇ ਪੱਤਿਆਂ ਦਾ ਚੱਲਦਾ ਰੁਝਾਨ ਚੱਲਦਾ, ਦੇਖੋ ਇਸ ਨੂੰ ਕੋਈ ਜ਼ਿਆਦਾ ਨਜਾਇਜ਼ ਸਖਤੀ ਕਰਕੇ ਨਹੀਂ ਨਜਿੱਠਿਆ ਜਾ ਸਕਦਾ ਮੇਰੇ ਮਨ ਮੁਤਾਬਕ, ਜਿੰਨੀ ਕਿ ਮੈਨੂੰ ਮੱਤ ਜਾਂ ਸਮਝ ਆ।
ਹਾਂਜੀ ਹਾਂਜੀ। ਠੀਕ। ਹਾਂਜੀ। ਹਾਂਜੀ ਹਾਂਜੀ।
ਲੱਗਦਾ ਵੀ ਉਹਨਾਂ ਬੱਚਿਆਂ ਨੂੰ ਮੋਟੀਵੇਟ ਕਰਕੇ, ਉਹਨਾਂ ਬੱਚਿਆਂ ਨੂੰ ਸਮਝਾ ਬੁਝਾ ਕੇ, ਕਿਉਂਕਿ ਮੈਂ ਦੇਖਦਾ ਜਿਹੜੇ ਨੌਜਵਾਨਾਂ ਦੇ ਵਿੱਚ ਨਾ ਉਹਨਾਂ 'ਚ ਵੀ ਗਿਆਨ ਬਹੁਤ ਆ, ਸਮਝ ਬਹੁਤ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਉਹਨਾਂ ਬੱਚਿਆਂ ਨੂੰ ਕਈ ਵਾਰ ਜਿਹੜੇ ਕੋਈ ਮਾੜਾ ਮੋਟਾ ਨਸ਼ਾ ਕਰਦੇ ਆ, ਦੇਖੋ ਮੇਰੇ ਪਿੰਡ 'ਚ ਵੈਸੇ ਮੈਂ ਫਿਲਹਾਲ ਨਜਾਇਜ਼ ਤਾਂ ਨਹੀਂ ਕਹੂੰਗਾ ਵੀ ਜਿੰਨਾ ਕੁ ਹੈ ਜਾਂ ਕਰਦੇ, ਪਰ ਉਹਨਾਂ ਬੱਚਿਆਂ ਦੀ ਸੋਚ ਉਸਾਰੂ ਜ਼ਰੂਰ ਹੈ।
ਹੂੰ ਹੂੰ। ਠੀਕ ਹੈ ਜੀ।
ਪਰ ਉਹਨਾਂ ਨੂੰ ਗਾਈਡ ਕਰਨ ਦੇ ਲਈ ਲੋੜ ਆ ਗਾਈਡ ਕਰਨ ਦੀ।
ਠੀਕ ਹੈ ਜੀ।
ਜਿੰਨਾ ਕੁ ਮੈਨੂੰ ਪ੍ਰੇਮ ਕਰਦੇ ਆ, ਮੇਰੇ ਮਨ ਦੀ ਦਿਲੀ ਇੱਛਾ ਵੀ ਹੈ ਵੀ ਉਹਨਾਂ ਨੂੰ ਇਸ ਜਿਹੜਾ ਕੋਈ ਮਾੜੇ ਰੁਝਾਨ 'ਚੋਂ ਫਸ ਗਏ ਵਿਚਾਰੇ ਸਮੇਂ ਦੇ ਕਰਕੇ, ਹਾਲਾਤਾਂ ਦਾ ਕਰਕੇ, ਜੋ ਮਾਹੌਲਾਂ ਦੇ ਮੁਤਾਬਕ, ਵੀ ਆਪਾਂ ਉਹਨਾਂ ਨੂੰ ਜ਼ਰੂਰ ਮੋਟੀਵੇਟ ਕਰਕੇ ਜ਼ਰੂਰ ਕੱਢਾਂਗੇ।
ਹੂੰ ਹੂੰ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ। ਵੀ ਮਿਸਗਾਈਡ ਹੋਏ ਵੇ ਵੀ ਤੁਸੀਂ ਉਹਨਾਂ ਨੂੰ ਸਹੀ ਰਸਤੇ 'ਤੇ ਲਿਆ ਕੇ ਪਾਉਂਗੇ ਜੀ।
ਹਾਂਜੀ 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 ਹਾਂ, ਸਹੀ ਰਸਤੇ ਤੇ ਉਹਨਾਂ ਨੂੰ ਜਾ ਕੇ ਨਾ ਵਧੀਆ ਵਿਚਾਰਧਾਰਾ ਨਾਲ, ਸੋਹਣੀ ਸੋਚ ਨਾਲ, ਰਲ ਮਿਲ ਕੇ ਸੋਹਣੇ ਸੱਜਣਾ ਦੇ ਸੁਝਾਅ ਲੈ ਕੇ ਵੀ ਕਿਹੜੇ ਤਰੀਕੇ ਨਾਲ ਇਹਨਾਂ ਨੂੰ ਬਚਾਇਆ ਜਾਵੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਸਵਾਲ ਜੀ ਅਸੀਂ ਭੈਣ ਨੂੰ ਕਰ ਰਹੇ ਹਾਂ ਜੀ।
ਹਾਂਜੀ।
ਭੈਣ ਜੀ, ਤੁਸੀਂ ਕੋਈ ਆਪਦੇ ਪਿੰਡ ਦੇ ਜਿਹੜੀਆਂ ਤੁਹਾਡੀਆਂ ਮੰਨ ਲਾ ਵੀ ਔਰਤਾਂ ਨੇ ਜਾਂ ਕੋਈ ਬੱਚੇ ਕੁੜੀਆਂ ਨੇ ਜਾਂ ਕੋਈ ਅਮੀਰ ਗਰੀਬ ਘਰਾਂ ਦੀਆਂ ਨੇ, ਉਹਨਾਂ ਵਾਸਤੇ ਕੋਈ ਨਵੀਂ ਸੋਚ ਜਾਂ ਕੋਈ ਨਵਾਂ ਪਲਾਨ ਕੋਈ ਤਿਆਰ ਕਰ ਰਹੇ ਹੋ ਜਾਂ ਕੋਈ ਸਲਾਹ ਦੇ ਰਹੇ ਹੋ ਜੀ ਕੋਈ?
ਹਾਂਜੀ। ਉਹ ਹਾਂਜੀ, ਉਹ ਉਹਨਾਂ ਦੀ ਮੁਤਾਬਕ ਹਾਂ, ਵੀ ਜਿਵੇਂ ਉਹ ਕਹਿਣ ਉਹਨਾਂ ਦੇ ਨਾਲ, ਹਾਂ,
ਹਾਂਜੀ, ਉਹਨਾਂ ਦਾ ਇਕੱਠ ਕਰਕੇ ਜੀ ਉਹਨਾਂ ਤੋਂ।
ਉਹਨਾਂ ਦੀ ਸਲਾਹ ਲੈ ਕੇ ਜੀ
ਉਹਨਾਂ ਦੀ ਸਲਾਹ ਲੈ ਕੇ
ਹਾਂਜੀ, ਕੋਈ ਜਿਵੇਂ ਸਿਲਾਈ ਸੈਂਟਰ
ਫਿਰ ਰਾਏ ਕਰਕੇ, ਹਾਂ,
ਹਾਂ, ਕੁਛ
ਵਗੈਰਾ ਹੁੰਦਾ ਜੀ ਜਿਵੇਂ ਕੋਈ।
ਸਿਲਾਈ ਸੈਂਟਰ ਵਗੈਰਾ ਹੋ ਗਏ,
ਵੀ, ਹਾਂ।
ਹਾਂਜੀ ਹਾਂ।
ਜਾਂ ਕਈ ਵਾਰ ਅੱਗੇ ਮਾਤਾਵਾਂ ਜਾਂ ਭੈਣਾਂ ਗੱਲ ਕਰਦੀਆਂ ਸੀ ਆਪਣੇ ਬੈਠਣ ਲਈ ਕੋਈ ਪਾਰਕਿੰਗ ਵਗੈਰਾ ਵੀ ਹੋਵੇ,
ਪਾਰਕ
ਹਾਂਜੀ, ਪਾਰਕਿੰਗ ਵਗੈਰਾ ਹੋ
ਉਹੋ ਜਿਹੀ
ਹਾਂਜੀ, ਹਾਂ, ਵੀ
ਗਈ। ਹਾਂਜੀ ਹਾਂ।
ਸੁਵਿਧਾ ਵੀ ਹੋਵੇ,
ਬੱਚਿਆਂ ਨੂੰ ਲੈ ਕੇ ਬੈਠਣਾ,
ਹਾਂਜੀ ਹਾਂਜੀ।
ਹਾਂ, ਬੱਚਿਆਂ ਨੂੰ ਲੈ ਕੇ ਬੈਠਣਾ, ਤੇ
ਹਾਂ, ਵੀ ਕੋਈ।
ਹਾਂਜੀ ਹਾਂਜੀ।
ਉਹੋ ਜਿਹੀ ਉਹਨਾਂ ਦੀ ਸੋਚ ਸੀ, ਉਹਨਾਂ ਨਾਲ ਕੋਈ ਵਿਚਾਰ ਸਾਂਝੇ ਕਰਕੇ।
ਠੀਕ ਹੈ ਜੀ, ਠੀਕ ਹੈ। ਅਤੇ ਤੁਸੀਂ ਹੁਣ ਵੀ ਐਜ ਸਰਪੰਚ ਤੌਰ 'ਤੇ ਜੀ ਆਪਣੇ ਪਿੰਡ ਲਈ, ਖਾਸ ਕਰਕੇ ਆਪਣੇ ਗੰਗਾ ਪਿੰਡ ਲਈ ਜੀ, ਪੰਜਾਬ ਸਰਕਾਰ ਤੋਂ ਵੀ ਕਿ ਸਭ ਤੋਂ ਪਹਿਲੀ ਮੰਗ ਜਾਂ ਵੀ ਮੰਗ ਦੇ ਰੂਪ 'ਚ ਵੀ ਆਪਾਂ ਕਹੀਏ ਗ੍ਰਾਂਟ ਕਿਸ ਤੌਰ 'ਤੇ ਵੀ ਮੰਗੋਗੇ ਵੀ ਆਹ ਕੰਮ ਸਾਡਾ ਵੀ ਪਹਿਲ ਦੇ ਆਧਾਰ 'ਤੇ ਹੋਣਾ ਚਾਹੀਦਾ ਵੀ ਜਿਹੜਾ ਕਾਫੀ ਟਾਈਮ ਲੰਬੇ ਸਮੇਂ ਤੋਂ ਰੁਕਿਆ ਵਾ ਸੀਗਾ ਇਹ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜੋ ਮਾਨ ਸਰਕਾਰ ਹੈ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਹੈ, ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਵੀ ਕਿਸੇ ਵੀ ਪਾਰਟੀ ਦਾ ਕੋਈ ਵੀ ਸਰਪੰਚ ਬਣ ਗਿਆ, ਸਭ ਤੋਂ ਪਹਿਲਾਂ ਵੀ ਉਹਨਾਂ ਨੂੰ ਕੋਈ ਵਿਤਕਰਾ ਨਾ ਕੀਤਾ ਜਾਵੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਜਿਹੜੇ ਕੰਮਾਂ ਲਈ ਉਹ ਕੋਈ ਵੀ ਲਿਖ ਕੇ ਭੇਜਦੇ ਜਾਂ ਮੰਗ ਕਰਦੇ ਆ, ਉਹਨਾਂ ਨੂੰ ਵੱਧ ਤੋਂ ਵੱਧ ਗ੍ਰਾਂਟ ਦਿੱਤੀ ਜਾਵੇ।
ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਉਹਨਾਂ ਨਾਲ ਵਿਤਕਰਾ ਨਹੀਂ ਹੋਊਗਾ, ਵਧੀਆ ਗ੍ਰਾਂਟਾਂ ਮਿਲਣਗੀਆਂ ਤੇ ਉਹ ਵਧੀਆ ਪਿੰਡ ਦੇ ਕੰਮ ਕਰਨਗੇ। ਸਾਡੀ ਸੋਚ ਆ ਵੀ ਜੇ ਸਹੀ ਤਰੀਕੇ ਨਾਲ ਸਰਕਾਰ ਸਾਨੂੰ ਗ੍ਰਾਂਟ ਦੇਊਗੀ, ਅਸੀਂ ਸਰਕਾਰ ਦਾ ਵੀ ਸਹਿਯੋਗ ਕਰਾਂਗੇ, ਬੇਸ਼ੱਕ ਸਰਕਾਰ ਕੋਈ ਹੈ, ਕਿਸੇ ਪਾਰਟੀ ਨਾਲ ਕੋਈ ਵੀ ਜੁੜਿਆ, ਤੇ ਜੇ ਉਹ ਸਾਨੂੰ ਵਧੀਆ ਗ੍ਰਾਂਟਾਂ ਦੇਣਗੇ ਤਾਂ ਅਸੀਂ ਵਧੀਆ ਪਿੰਡ ਦਾ ਵਿਕਾਸ ਕਰਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਉਹਨਾਂ ਨੇ ਆਪਣੇ ਮਾਨ ਸਾਹਿਬ ਨੇ ਕਿਹਾ ਸੀਗਾ ਜੀ, ਮੁੱਖ ਮੰਤਰੀ ਸਾਹਿਬ ਨੇ ਜੀ, ਕਹਿੰਦੇ ਵੀ ਸਰਪੰਚ ਜਿਹੜਾ ਪਿੰਡ ਦਾ ਹੋਣਾ ਚਾਹੀਦਾ, ਨਾ ਕਿ ਕਿਸੇ ਪਾਰਟੀ ਦਾ ਜੀ।
ਜੀ ਜੀ ਜੀ।
ਉਹਦੇ 'ਤੇ ਵੀ ਆਪਾਂ ਨੂੰ ਵਿਸ਼ਵਾਸ ਹੈ ਵੀ ਉਹ ਖਰੇ ਉਤਰਨਗੇ ਜੀ।
ਦੇਖੋ ਜੀ, ਇਹ ਜਦੋਂ ਆਪਾਂ ਚੱਲਦੇ ਹਾਂ ਜ਼ਿੰਦਗੀ ਦੇ ਵਿੱਚ, ਉਸ ਨੂੰ ਪ੍ਰੈਕਟੀਕਲ ਕਰਕੇ ਪਤਾ ਲੱਗਦਾ।
ਹਾਂਜੀ ਹਾਂਜੀ। ਹਾਂ। ਠੀਕ ਹੈ ਜੀ।
ਹਾਲਾਂਕਿ ਦੇਖੋ, ਜਿੰਨੇ ਵੀ ਜੇ ਉਹ ਇਹ ਗੱਲ ਕਹਿੰਦੇ ਆ, ਆਪਾਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜੋ ਇਸ ਗੱਲ ਤੇ ਖਰੇ ਉਤਰਨਗੇ ਵੀ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਜਾਊਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ, ਆਪਾਂ ਵੀ ਐਪਰੀਸ਼ੀਏਟ ਕਰਾਂਗੇ, ਧੰਨਵਾਦ
ਆਪਣੇ ਪਿੰਡ ਦੇ ਵਿੱਚ ਜੀ ਗਰੀਬ ਘਰ ਮਜ਼ਦੂਰ ਪਰਿਵਾਰ ਹੈਗੇ ਜੀ, ਉਹਨਾਂ ਵਾਸਤੇ ਕੋਈ ਨਵੀਂ ਸਕੀਮ ਜੀ ਆਪਣੀ ਕੋਈ?
ਜੀ। ਦੇਖੋ, ਮੇਰੇ ਮਨ ਦੀ ਜੋ ਇੱਛਾ ਹੈ ਵੀ ਜਿੰਨੀਆਂ ਸਕੀਮਾਂ ਆਉਂਦੀਆਂ, ਜਿਹੜਾ ਗਰੀਬ ਵਰਗ ਹੈ ਉਹ ਕਿਹੜੀਆਂ ਗੱਲਾਂ ਤੋਂ ਪਛੜ ਜਾਂਦਾ ਵੀ ਜਿਹੜੀਆਂ ਸਕੀਮਾਂ ਆਉਂਦੀਆਂ ਕਈ ਵਾਰ ਉਹਨਾਂ ਤੱਕ ਪਹੁੰਚਦੀਆਂ ਨਹੀਂ।
ਹਾਂਜੀ ਹਾਂਜੀ। ਉਹਨਾਂ ਤੱਕ ਪਹੁੰਚਦੇ ਨੇ। ਠੀਕ ਹੈ ਜੀ।
ਜਿੰਨੀ ਕੁ ਆਪਾਂ ਨੂੰ ਨੌਲੇਜ, ਜਾਣਕਾਰੀ, ਆਪਾਂ ਕੋਸ਼ਿਸ਼ ਕਰਾਂਗੇ, ਰੱਖਾਂਗੇ, ਨਿਗਾਹ ਰੱਖਾਂਗੇ, ਤਾਂ ਉਹ ਸਾਰੀਆਂ ਸਕੀਮਾਂ ਜਿੰਨੀਆਂ ਵੀ ਸੈਂਟਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਮੁਹੱਈਆ ਕਰਾਈਆਂ ਜਾਣਗੀਆਂ, ਪੂਰੇ ਤਨ ਮਨ ਧਨ ਦੇ ਨਾਲ ਉਹ ਆਮ ਜੋ ਗਰੀਬ ਵਰਗ ਆ ਉਹਨਾਂ ਤੱਕ ਪਹੁੰਚਾਈਆਂ ਜ਼ਰੂਰ ਜਾਣਗੀਆਂ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਤੁਹਾਡੇ ਪਿੰਡ 'ਚ ਜੀ ਆਪਣੇ SCPC ਭਾਈਚਾਰੇ ਦੇ ਲੋਕ ਆ ਜੀ, ਉਹਨਾਂ ਦੀ ਆਪਣੇ ਜੋਬ ਕਾਰਡ ਜਿਹੜੇ ਆਪਣੇ ਨਰੇਗਾ ਵਾਲੇ ਕਾਰਡ ਵਗੈਰਾ ਬਣੇ ਹੋਏ ਆ ਜੀ, ਉਹ ਨਰੇਗਾ ਦੇ ਵਿੱਚ ਕੋਈ ਸੁਧਾਰ ਦੀ ਕੋਈ ਸੋਚ ਆਪਣੇ ਵਾਸਤੇ ਜੀ ਕੋਈ?
ਹਾਂਜੀ, ਆਪਣੀ ਕੋਸ਼ਿਸ਼ ਹੋਊਗੀ ਕਿ ਨਰੇਗਾ ਦੇ ਵਿੱਚ ਵੀ ਜਿਹੜੀਆਂ ਕੋਈ ਕਮੀਆਂ ਨੇ ਪਾਈਆਂ ਜਾਂਦੀਆਂ, ਦੇਖੋ ਜਿਵੇਂ ਜਿਵੇਂ ਆਪਾਂ ਵਿਚਰਾਂਗੇ, ਜਦੋਂ ਬੰਦਾ ਪ੍ਰੈਕਟੀਕਲ ਇਸ ਕੰਮ ਦੇ ਵਿੱਚ ਪੈਂਦਾ, ਜਿਹੜੀਆਂ ਵੀ ਕੋਈ ਉਹਦੇ 'ਚ ਕਮੀਆਂ ਪੇਸ਼ੀਆਂ ਹੋਈਆਂ, ਉਹਦਾ ਜੋ ਵੀ ਮੈਸੇਜ ਹੋਊ ਆਪਾਂ ਸਰਕਾਰ ਤੱਕ ਪਹੁੰਚਾ ਕੇ ਉਹਦੇ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਵੀ ਕੁਛ ਆਪਣੇ ਪੱਧਰ 'ਤੇ ਪਿੰਡ ਨਾਲ ਰਾਏ ਮਸ਼ਵਰਾ ਕਰਕੇ।
ਹਾਂ, ਰਾਏ ਮਸ਼ਵਰਾ ਕਰਕੇ।
ਹਾਂਜੀ ਹਾਂ, ਵੀ ਉਹ ਵੀ ਤਾਂ ਨਹੀਂ ਵੀ ਪਿੰਡ ਦੀ ਰਾਏ ਨਾਲ ਜ਼ਰੂਰ ਚੱਲਣਾ।
ਹਾਂ, ਪਿੰਡ ਦੀ, ਦੇਖੋ ਪਿੰਡ ਦੀ ਰਾਏ ਤੋਂ ਬਿਨਾਂ ਤਾਂ ਕੋਈ ਕੰਮ ਹੀ ਨਹੀਂ ਹੋ ਸਕਦਾ।
ਹਾਂਜੀ। ਨਹੀਂ, ਅਤੇ ਕੋਈ ਹੋਰ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ ਕੋਈ ਆਪਣੇ ਨੌਜਵਾਨਾਂ ਨੂੰ ਜਾਂ ਨਵੇਂ ਬਣੇ ਜਿਹੜੇ ਸਰਪੰਚ ਮੈਂਬਰ ਹੈ ਜੀ ਆਪਣੇ ਚੁਣੇ ਗਏ ਆ ਪਿੰਡਾਂ ਵੱਲੋਂ ਉਹਨਾਂ ਨੂੰ, ਜਾਂ ਕੋਈ ਸਾਡੇ ਵਰਗੇ ਜਿਹੜੇ ਕੋਈ ਨਵੇਂ ਉੱਠ ਰਹੇ ਆ ਜੀ ਉਹਨਾਂ ਵਾਸਤੇ ਕੋਈ ਮੈਸੇਜ ਜੀ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੋ ਨਵੀਆਂ ਪੰਚਾਇਤਾਂ ਬਣੀਆਂ, ਨਵੇਂ ਸਰਪੰਚ ਮੈਂਬਰ ਬਣੇ ਆ, ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਉਹਨਾਂ ਨੂੰ ਇੱਕ ਹੀ ਮੈਸੇਜ ਹੈ ਕਿ ਵੀ ਆਪਾਂ ਕਿਸ ਮਰਜ਼ੀ ਪਾਰਟੀ ਨਾਲ ਹੋਈਏ, ਹੁਣ ਆਪਾਂ ਪਿੰਡ ਦੇ ਨੁਮਾਇੰਦੇ ਹਾਂ, ਆਪਣੀ ਜੋ ਜ਼ਿੰਮੇਵਾਰੀ ਜਾਂ ਆਪਣੇ ਜਿਹੜੇ ਫਰਜ਼ ਬਣਦੇ ਆ, ਆਪਾਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਤਨ ਮਨ ਧਨ ਦੇ ਨਾਲ ਜੋ ਪਿੰਡ ਦੇ ਵਿਕਾਸ ਦੇ ਕੰਮ ਹੈ, ਜੋ ਨਸ਼ਿਆਂ ਦੀ ਜਿਹੜੀ ਇਹ ਦਲਦਲ ਆ ਉਹਦੇ ਚੋਂ ਬੱਚਿਆਂ ਨੂੰ ਕੱਢਣ ਦੇ ਕੰਮ ਹੈ, ਜਾਂ ਕੋਈ ਵੀ ਕਰਜ਼ਾ, ਕੋਈ ਵੀ ਸਕੀਮਾਂ ਨੇ,
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਗਰੀਬਾਂ ਤੱਕ ਪਹੁੰਚਾਉਣ ਦੀ ਗੱਲ ਹੈ। ਉਹ ਆਪਾਂ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਉਹ ਪਿੰਡ ਦਾ ਵਿਕਾਸ ਕਰੀਏ, ਤੇ ਪਿੰਡ ਦਾ ਵਿਕਾਸ ਹੋਊ ਤਾਂ ਸੂਬੇ ਦਾ, ਤੇ ਸੂਬੇ ਦਾ ਤਾਂ ਆਪਣੇ ਦੇਸ਼ ਦਾ, ਤੇ ਦੇਸ਼ ਤਰੱਕੀ ਕਰਦਾ ਫਿਰ ਆਪਾਂ।
ਹਾਂਜੀ ਹਾਂਜੀ। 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 ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ
ਅਤੇ ਇੱਕ ਜੀ ਕੋਈ ਆਪਣੇ ਪਿੰਡ ਦਾ ਮੁੰਡਾ ਜਾਂ ਕੋਈ ਕੁੜੀ, ਬੇਟੀ ਕੋਈ ਆਪਣੀ ਜਾਂ ਬੱਚਾ ਆਪਣਾ ਕੋਈ ਕਿਸੇ ਖੇਤਰ ਦੇ ਵਿੱਚ ਕੋਈ ਮੱਲ ਮਾਰਦਾ ਗਾ, ਜਾਂ ਕੋਈ ਪੜ੍ਹਾਈ ਦੇ ਵਿੱਚ ਜਾਂ ਖੇਡਾਂ ਦੇ ਵਿੱਚ ਜਾਂ ਕੋਈ ਕਿਸੇ ਪ੍ਰਕਾਰ ਦਾ ਵੀ ਟੈਲੈਂਟ ਵੀ ਉਹਨਾਂ ਮੂਹਰੇ ਆਉਂਦਾ ਜੀ, ਉਹਦੇ ਵਾਸਤੇ ਤੁਹਾਡੇ ਵੱਲੋਂ ਕੋਈ ਨਵੀਂ ਕੋਈ ਸਕੀਮ ਜੀ?
ਜੀ। ਹਾਂਜੀ, ਮੈਨੂੰ ਬੜੀ ਵਧੀਆ ਤੁਸੀਂ ਇਹ ਸਵਾਲ ਕੀਤਾ ਕਿ ਜੇ ਕੋਈ ਵੀ ਬੱਚਾ ਮੱਲ ਮਾਰਦਾ, ਪਹਿਲਾਂ ਅਸੀਂ ਤਕਰੀਬਨ, ਮੈਂ ਖੁਦ ਵੀ ਸਪੋਰਟਸਮੈਨ ਰਿਹਾ, ਮੇਰੀ ਦਿਲ ਦੀ ਖੁਦ ਦੀ ਖੁਆਇਸ਼ ਸੀਗੀ ਵੀ ਮੈਂ ਚੰਗਾ ਕੋਈ ਪਲੇਅਰ ਬਣਾ।
ਹਾਂਜੀ। ਹਾਂਜੀ ਹਾਂ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਚਲੋ ਕੋਈ ਸਮੇਂ ਦੀ ਨਜ਼ਾਕਤ ਹੁੰਦੀ ਆ, ਘਰ ਦੇ ਹਾਲਾਤ ਹੁੰਦੇ ਆ, ਉਹਨਾਂ ਮੁਤਾਬਕ ਆਪਾਂ ਉਹ ਮੰਜ਼ਿਲ ਕੋਈ ਤੈਅ ਨਹੀਂ ਕਰ ਸਕੇ, ਤੇ ਆਪਾਂ ਖੇਡਦੇ ਜ਼ਰੂਰ ਰਹੇ ਹਾਂ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਕਰਕੇ ਮਨ ਦੀ ਇੱਕ ਇੱਛਾ ਹੈ ਵੀ ਜਿਹੜੇ ਬੱਚੇ ਵੀ ਖੇਡਾਂ ਪ੍ਰਤੀ ਉਤਸ਼ਾਹਤ ਨੇ, ਤਕਰੀਬਨ ਮੈਨੂੰ ਫੋਨ ਵੀ ਕਰਦੇ ਆ, ਹੁਣ ਵੀ ਬੱਚੇ ਫੋਨ ਕਰ ਲੈਂਦੇ ਵੀ ਅੰਕਲ ਤੁਸੀਂ ਖਿਡਾਇਆ ਕਰੋ, ਉਹਨਾਂ ਨੂੰ ਮੈਥੋਂ ਉਮੀਦ ਵੀ ਆ ਵੀ ਅੰਕਲ ਸਾਨੂੰ ਖਿਡਾਇਆ ਕਰਨਗੇ, ਚੰਗੇ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰਨਗੇ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਮਨ ਦੀ ਇੱਛਾ ਵੀ ਆ।
ਹਾਂ। ਠੀਕ ਹੈ ਜੀ।
ਮੈਂ ਸਾਡੇ ਬਾਈ ਗੁਰਦਰਸ਼ਨ ਸਿੰਘ ਜੀ ਲੁੱਦੜ ਪੱਤਰਕਾਰ ਤੇ ਨਾਲ ਸਾਡੇ ਜਿੰਨੇ ਮੈਂਬਰ ਸਾਹਿਬਾਨ ਆ, ਉਹ ਵੀ ਸੋਹਣੀ ਸੋਚ ਦੇ ਮਾਲਕ ਆ, ਉਹਨਾਂ ਸਾਰਿਆਂ ਨਾਲ ਰਾਏ ਕਰਕੇ ਪਹਿਲਾਂ ਤਾਂ ਬੱਚਿਆਂ ਲਈ ਮੇਰਾ ਇਰਾਦਾ ਵੀ ਖੇਡਾਂ ਵੱਲ ਉਹਨਾਂ ਨੂੰ ਪ੍ਰੇਰਿਤ ਕਰਕੇ ਉਧਰਲੇ ਪਾਸੇ ਜੋੜਨਾ, ਤੇ ਜਿਹੜੇ ਬੱਚੇ ਇਹੋ ਜਿਹੀ ਕੋਈ ਤਰੱਕੀ ਵੱਲ ਲੈ ਕੇ ਜਾਂਦੇ ਆ, ਉਹਨਾਂ ਲਈ ਪੰਚਾਇਤ ਵੱਲੋਂ ਇੱਕ ਸਪੈਸ਼ਲ ਐਪਰੀਸ਼ੀਏਟ ਨੂੰ ਮੋਟੀਵੇਟ ਕੀਤਾ ਜਾਊਗਾ।
ਹਾਂਜੀ ਹਾਂਜੀ। ਹਾਂ। ਠੀਕ ਹੈ ਜੀ। ਠੀਕ ਹੈ ਜੀ। ਹੂੰ ਹੂੰ। ਠੀਕ ਹੈ ਜੀ। ਠੀਕ ਹੈ, ਸਪੈਸ਼ਲ ਤੁਹਾਡੇ ਵੱਲੋਂ ਕੋਈ ਨਗਦ ਇਨਾਮ ਜਾਂ ਕੋਈ ਉਹਨਾਂ ਵਾਸਤੇ ਕੋਈ ਸਪੈਸ਼ਲ ਹੋਊਗਾ ਜੀ?
ਹਾਂ, ਸਪੈਸ਼ਲ ਦਿੱਤਾ ਜਾਊਗਾ, ਬਿਲਕੁਲ ਦਿੱਤਾ ਜਾਊਗਾ, ਬਿਲਕੁਲ ਹੋਊਗਾ ਜਿੰਨੇ ਕੁ ਜੋਗੇ ਆਪਾਂ।
ਬਹੁਤ ਵਧੀਆ ਜੀ। ਹਾਂਜੀ। ਅਤੇ ਕੋਈ ਬੇਟੀਆਂ ਵਾਸਤੇ ਜੀ ਕੋਈ ਜਿਵੇਂ ਕੋਈ ਵਿਆਹ ਵਗੈਰਾ ਹੁੰਦਾ ਜਾਂ ਕੋਈ ਉਹ ਹੁੰਦਾ, ਉਹਦੇ ਬਾਰੇ ਵੀ ਕੋਈ ਤੁਹਾਡੀ ਮਨ 'ਚ ਹੈਗੀ ਸਕੀਮ ਜੀ ਕੋਈ, ਜਾਂ ਜਨਮ ਹੁੰਦਾ ਬੇਟੀ ਦਾ ਜੀ?
ਦੇਖੋ ਫਿਰ ਬਿਲਕੁਲ, ਫਿਲਹਾਲ ਦੇਖੋ ਮੈਂ ਇਸ ਗੱਲ ਦਾ ਵਾਅਦਾ ਨਹੀਂ ਕਰਦਾ, ਫਿਲਹਾਲ ਤਾਂ ਆਪਣਾ ਨਗਰ ਹੀ ਐਸਾ ਹੈ, ਪਹਿਲਾਂ ਤੋਂ ਬੱਚਿਆਂ ਦੇ ਮਤਲਬ ਵਿਆਹਾਂ ਤੇ ਜਾਂ ਕਿਤੇ ਵੀ ਸਹਿਯੋਗ ਜ਼ਰੂਰ ਕਰਦਾ, ਕਿਉਂਕਿ ਤਕਰੀਬਨ ਕਲੱਬਾਂ 'ਚ ਵੀ ਰਹੇ ਹਾਂ, ਆਪਣਾ ਕਲੱਬ ਮਸ਼ਹੂਰ ਰਿਹਾ ਪਿੰਡ ਗੰਗਾ ਦਾ, ਪਹਿਲਾਂ ਤੋਂ ਰਮਨ ਸਿੰਘ ਕਲੱਬ ਜਾਂ ਹੁਣ ਵੀ ਜਿੰਨੇ ਮੁੰਡੇ ਕਲੱਬ 'ਚ ਕੰਮ ਕਰਦੇ ਆ, ਸਾਰੇ ਇਸ ਗੱਲੋਂ ਆਪਦੀ ਆਪ ਵੀ ਵਿਆਹ ਕਰਦੇ ਆ, ਜਿਹੜੇ ਲੋੜਵੰਦ ਆ ਉਹਨਾਂ ਦੀ ਮਦਦ ਵੀ ਕਰਦੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ। ਹਾਂਜੀ ਹਾਂਜੀ।
ਬਿਲਕੁਲ ਉਸੇ ਰੀਤ ਨੂੰ ਬਰਕਰਾਰ ਰੱਖਿਆ ਜਾਊਗਾ, ਜਿੰਨਾ ਸਹਿਯੋਗ ਪੰਚਾਇਤ ਵੱਲੋਂ ਦਿੱਤਾ, ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਊਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਨੂੰ ਸਮੇਂ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜੀ ਸਾਡਾ ਤੁਸੀਂ ਮੰਨ ਲਓ ਹੌਸਲਾ ਅਫਜ਼ਾਈ ਕੀਤਾ ਅਤੇ ਨਾਲੇ ਸਾਨੂੰ ਤੁਸੀਂ ਟਾਈਮ ਦਿੱਤਾ ਜੀ। ਅਤੇ ਇਹ ਸਨ ਜੀ ਆਪਣੇ ਦਰਸ਼ਨ ਸਿੰਘ ਜੀ ਦੁੱਧੜ, ਆਪਣੇ ਪਿੰਡ ਗੰਗਾ ਤੋਂ ਨਵੇਂ ਚੁਣੇ ਗਏ ਸਰਪੰਚ ਜੀ। ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਨਵਾਂ ਪਿੰਡ, ਨਵੀਂ ਪੰਚਾਇਤ ਅਤੇ ਨਵੇਂ ਸਰਪੰਚ ਨਾਲ ਮਿਲਾਵਾਂਗੇ ਜੀ।
ਨਾਲ ਹੀ ਮੈਂ ਤੁਹਾਡੇ ਚੈਨਲ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਬਾਈ ਚਮਕੌਰ ਸਿੰਘ ਜੀ, ਤੇ ਜਿਹੜੇ ਇਹਨਾਂ ਦੇ ਚੈਨਲ ਨੂੰ ਦੇਖਣ ਵਾਲੇ ਸਾਡੇ ਸਰੋਤੇ ਵੀਰ ਹੈ, ਉਹਨਾਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਇਹ ਵੀਰ ਬਿਲਕੁਲ ਫ੍ਰੀ ਸੇਵਾ ਕਰਦਾ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ।
ਕਿਉਂਕਿ ਜਿੰਨੇ ਵੀ ਕਿਸੇ ਦੇ ਅੰਦਰ ਕੋਈ ਵਲਵਲੇ ਹੈ ਜਾਂ ਚੰਗੀ ਸੋਚ ਜਾਂ ਚੰਗੇ ਵਿਚਾਰਾਂ ਦੇ ਲੋਕ ਹੈ, ਉਹਨਾਂ ਕੋਲ ਇਹ ਪਹੁੰਚ ਕੇ ਤਕਰੀਬਨ ਉਹਨਾਂ ਦੇ ਚੰਗੇ ਵਿਚਾਰ, ਵਡਮੁੱਲੇ ਵਿਚਾਰ ਸੰਗਤ ਤੱਕ ਪਹੁੰਚਾਉਂਦੇ ਆ। ਹਰੇਕ ਬੰਦੇ ਵਿੱਚ ਅੱਡੋ ਅੱਡ ਟੈਲੈਂਟ ਹੁੰਦਾ, ਗੁਣ ਹੁੰਦਾ।
ਹਾਂਜੀ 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 ਹਾਂਜੀ।
ਇਹ ਚਮਕੌਰ ਭਰਾ ਕੋਠੀ ਹਿੰਮਤਪੁਰੇ ਤੋਂ ਸਾਡਾ ਵੀਰ ਜੋ ਇਹਨਾਂ ਦਾ ਚੈਨਲ ਬਣਿਆ, ਮੈਂ ਇਹਨੂੰ ਦੇਖਣ ਵਾਲੇ, ਇਹਨੂੰ ਚਾਹਣ ਵਾਲੇ ਮੇਰੇ ਸਾਰੇ ਵੀਰਾਂ ਦਾ, ਸਰੋਤਿਆਂ ਦਾ ਧੰਨਵਾਦ ਵੀ ਕਰਦਾ ਤੇ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਇਹੋ ਜਿਹੇ ਭਰਾਵਾਂ ਨੂੰ ਜਿਹੜੇ ਫ੍ਰੀ ਸੇਵਾ ਕਰਦੇ ਆ, ਉਹਨਾਂ ਨੂੰ ਜ਼ਰੂਰ ਐਪਰੀਸ਼ੀਏਟ ਕੀਤਾ ਜਾਵੇ ਤੇ ਉਹਨਾਂ ਨੂੰ ਵੱਧ ਤੋਂ ਵੱਧ ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਜਾਵੇ।
ਹਾਂਜੀ। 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 ਹਾਂਜੀ।
ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।